1000 ਰੁਪਏ ਦੇ ਤਿੰਨ ਰੋਲ ਔਰ 1000 ਦੇ ਚਾਰ ਰੋਲ, ਅਸੀਂ ਇਹ ਦੋ ਰੇਟ ਰੱਖੇ ਹੋਏ ਨੇ। ਇਹ ਤਾਂ ਦੇਖੋ 150 ਰੁਪਏ ਦਾ ਪੀਸ ਵਿਕ ਰਿਹਾ ਹੈ।
ਠੀਕ ਹੈ ਜੀ।
ਅਸੀਂ 150 ਰੁਪਏ ਦੇ ਦੋ ਦੇ ਰਹੇ ਹਾਂ। ਟੇਪ ਉਤਾਰੋ, ਕਿਸੇ ਵੀ ਸਰਫੇਸ ਦੇ ਉੱਤੇ ਆਪਾਂ ਇਸ ਨੂੰ ਲਗਾ ਸਕਦੇ ਹਾਂ।
ਹਾਂਜੀ।
ਰੂਮ ਆਪਣਾ ਦੀਵਾਰਾਂ ਔਰ ਛੱਤ ਲਾ ਕੇ 20 ਤੋਂ 25,000 ਰੁਪਏ ਦੇ ਵਿੱਚ ਕੰਪਲੀਟ ਹੋ ਜਾਂਦਾ ਹੈ।
ਅੱਛਾ, ਵਿੱਚ ਹੀ ਛੱਤ ਜੀ।
ਹਾਂ, ਵਿੱਚ ਹੀ ਲੇਬਰ ਪਾ ਕੇ।
ਜੇਕਰ ਤੁਸੀਂ ਆਪਣੇ ਨਵੇਂ ਘਰ ਕੋਠੀਆਂ ਤਿਆਰ ਕਰਨੀਆਂ ਨੇ ਤਾਂ ਪੰਜਾਬ ਦੀ ਸਭ ਤੋਂ ਵੱਡੀ ਫੈਕਟਰੀ ਦੇ ਵਿੱਚ ਆਇਆ, ਜਿੱਥੇ ਕਿ ਤੁਸੀਂ ਘਰ ਦੇ ਇੰਟੀਰੀਅਰ ਦਾ ਸਾਰਾ ਸਮਾਨ ਸਸਤੇ ਰੇਟਾਂ ਦੇ ਵਿੱਚ ਖਰੀਦ ਸਕਦੇ ਹੋ। ਪੰਜਾਬ ਦੀ ਸਭ ਤੋਂ ਵੱਡੀ ਫੈਕਟਰੀ ਹੈ ਸ਼ਹਿਰ ਮਲੇਰਕੋਟਲਾ, ਤੇ ਇਹਦਾ ਮਤਲਬ ਕਿ ਜਿਹੜਾ ਐਡਰੈਸ ਹੈ ਮਲੇਰਕੋਟਲਾ ਜਿਹੜਾ ਲੁਧਿਆਣੇ ਰੋਡ ਜਾਂਦਾ ਉੱਥੇ ਹੈ। ਨਾਲ ਇਹਦੇ ਹੈਗਾ ਜਿਹੜਾ ਰਾਇਲ ਹਿਲਸ ਪੈਲਸ ਹੈ ਕਿ ਜਿੰਨੇ ਪੈਸਿਆਂ ਦੇ ਵਿੱਚ ਤੁਸੀਂ ਬਾਹਰੋਂ ਇੱਕ ਕਮਰਾ ਤਿਆਰ ਕਰੋਗੇ, ਇੱਥੇ ਤੁਸੀਂ 4 ਕਮਰੇ ਤਿਆਰ ਕਰਾ ਲਓਗੇ ਉਨੇ ਪੈਸਿਆਂ ਦੇ ਵਿੱਚ। ਬਾਕੀ ਆਪਾਂ ਅੰਦਰ ਜਾ ਕੇ ਦਿਖਾਉਂਦੇ ਵੀ ਕੀ ਕੁਛ ਇੱਥੇ ਤੁਹਾਨੂੰ ਮਿਲਦਾ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਤੇ ਆਪਾਂ ਸੁਣਿਆ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਫੈਕਟਰੀ ਹੈ ਮਲੇਰਕੋਟਲੇ ਵਿੱਚ ਤੁਹਾਡੀ, pvc ਜਿਵੇਂ ਕਿ ਫਲੋਰਿੰਗ ਸ਼ੀਟ ਵਗੈਰਾ ਸਾਰਾ ਕੁਝ ਇੱਥੇ ਮਿਲਦਾ ਹੈ।
ਹਾਂਜੀ ਹਾਂਜੀ
ਤੇ ਆਪਾਂ ਹੁਣ ਦਿਖਾਈਏ ਸਭ ਤੋਂ ਪਹਿਲਾਂ ਹੀ, ਬਾਕੀ ਰੇਟਾਂ ਰੂਟਾਂ ਦੀ ਗੱਲ ਵੀ ਆਪਾਂ ਨਾਲ ਹੀ ਕਰਾਂਗੇ, ਐਡਰੈਸ ਵਗੈਰਾ ਤੁਹਾਨੂੰ ਨੰਬਰ ਵਗੈਰਾ ਸਾਰਾ ਕੁਝ ਸ਼ੇਅਰ ਕਰਾਂਗੇ।
ਹਾਂਜੀ। ਆਪਣੇ ਕੋਲੇ ਹਰ ਮਟੀਰੀਅਲ ਫੈਕਟਰੀ ਦੇ ਰੇਟ ਦੇ ਉੱਤੇ ਮਿਲ ਜਾਂਦਾ ਆਪਣੇ ਕੋਲੇ।
ਠੀਕ ਹੈ ਜੀ।
ਔਰ ਆਪਣੇ ਕੋਲ ਵੈਰਾਈਟੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਦੇਖੋ, ਫਲੂਟਡ ਦੀ ਕੁਆਲਿਟੀ ਹੈ ਇਹ।
ਹਾਂਜੀ।
ਇਹ ਫਲੂਟਡ ਦੀ ਕੁਆਲਿਟੀ ਆਮ ਹਰ ਜਗ੍ਹਾ ਨਹੀਂ ਮਿਲਦੀ ਜੋ ਅਸੀਂ ਸਾਡੇ ਕੋਲ ਕੁਆਲਿਟੀ ਹੈ। ਇਹ ਇੰਪੋਰਟਡ ਕੁਆਲਿਟੀ ਹੈ ਦੇਖੋ।
ਠੀਕ ਹੈ ਜੀ। ਤੇ ਜੇਕਰ ਤੁਸੀਂ ਕਮਰਿਆਂ ਦੇ ਵਿੱਚ ਵਾਲਪੇਪਰ ਲਾਣਾ, ਸਭ ਤੋਂ ਟੌਪ ਦੀ ਕੁਆਲਿਟੀ ਦਾ ਵਾਲਪੇਪਰ ਹੈ ਇਹ, ਮਤਲਬ ਜਿੰਨੇ ਕੁਆਲਿਟੀ ਨੇ ਸਭ ਤੋਂ ਟੌਪ ਤੇ ਆਉਂਦਾ ਇਹ। ਤੇ ਇਹ ਫੈਕਟਰੀ ਦੇ ਵਿੱਚ ਸਭ ਤੋਂ ਸਸਤਾ ਹੀ ਪਊਗਾ ਤੁਹਾਨੂੰ। ਤੁਸੀਂ ਬਾਹਰ ਲਾਉਂਗੇ ਆਮ ਤੁਹਾਨੂੰ ਲੋ ਕੁਆਲਿਟੀ ਦਾ ਓਨੇ ਦਾ ਪਊਗਾ, ਇੱਥੇ ਹਾਈ ਕੁਆਲਿਟੀ ਤੁਹਾਨੂੰ ਓਨੇ ਦਾ ਮਿਲ ਜੂਗਾ। ਤੇ ਇਹ ਬਾਰੇ ਦੱਸੋ, ਇਹਦੇ ਬਾਰੇ ਕਿਵੇਂ ਹੈ ਜੀ ਇਹ?
ਇਹ ਆਪਣੇ ਕੋਲੇ ਦੇਖੋ ਕੈਟਾਲੋਗ ਦਾ ਵਾਲਪੇਪਰ ਹੁੰਦਾ ਹੈ।
ਅੱਛਾ ਜੀ।
500 ਡਿਜ਼ਾਈਨ ਆਪਣੇ ਕੋਲੇ ਵਾਲਪੇਪਰ ਦਾ ਅਵੇਲੇਬਲ ਹੈ।
ਮਤਲਬ ਇਹਦੇ ਵਿੱਚ 500 ਡਿਜ਼ਾਈਨ ਹੋਊਗਾ ਜੀ।
ਹਾਂ, ਆਪਣੇ ਕੋਲ 500 ਡਿਜ਼ਾਈਨ ਇਸ ਤਰ੍ਹਾਂ ਦੇ ਕੈਟਾਲੋਗਾਂ ਦਾ ਵਾਲਪੇਪਰ ਅਵੇਲੇਬਲ ਹੈ ਆਪਣੇ ਕੋਲੇ।
ਠੀਕ ਹੈ ਜੀ।
ਜਿਸ ਤਰ੍ਹਾਂ ਕਿ ਮਾਰਕੀਟ ਦੇ ਵਿੱਚ ਰੇਟ ਆਪਾਂ ਦੇਖਦੇ ਹਾਂ 1000 ਰੁਪਏ ਦਾ, 1200 ਰੁਪਏ ਰੋਲ ਵਿਕਦਾ ਹੈ।
ਹਾਂਜੀ ਹਾਂਜੀ।
ਅਸੀਂ 1000 ਰੁਪਏ ਦੇ ਤਿੰਨ ਰੋਲ ਔਰ 1000 ਦੇ ਚਾਰ ਰੋਲ, ਅਸੀਂ ਇਹ ਦੋ ਰੇਟ ਰੱਖੇ ਹੋਏ ਨੇ।
ਮਤਲਬ ਬਾਹਰ 1000 ਦਾ ਇੱਕ ਹੈ ਜੀ, 1200 ਦਾ, ਇੱਥੇ ਤੁਹਾਨੂੰ 1000 ਦੇ ਤਿੰਨ ਮਿਲ ਜਾਣਗੇ।
ਹਾਂਜੀ, ਇੱਕ ਜਾਂ ਤਿੰਨ ਹੀ ਮਿਲ ਜਾਣਗੇ, ਇੱਕ ਜਾਂ ਚਾਰ ਹੀ ਮਿਲ ਜਾਣਗੇ।
ਤੇ ਬਾਕੀ ਆ ਡਿਜ਼ਾਈਨ ਬਹੁਤ ਪਏ ਨੇ, ਜਿਵੇਂ ਕਹਿੰਦੇ 500 ਡਿਜ਼ਾਈਨ ਨੇ ਇਹਦੇ ਵਿੱਚ, ਹਨਾ ਜੀ?
ਹਾਂਜੀ ਹਾਂਜੀ।
ਇੰਨੇ ਡਿਜ਼ਾਈਨ ਮੈਂ ਕਦੇ ਵਾਲਪੇਪਰ ਦੀ ਕਿਸੇ ਵੀ ਸ਼ਾਪ ਤੇ ਦੇਖੇ ਨਹੀਂ। ਤੇ ਜਿਵੇਂ ਕਿ ਇਹ ਬਹੁਤ ਵਧੀਆ ਡਿਜ਼ਾਈਨ ਹੈ ਜੀ। ਆਪਾਂ ਜਿਵੇਂ 10 ਬਾਈ 10 ਦੇ ਕਮਰੇ 'ਚ ਲਾਣਾ ਹੋਵੇ, ਕਿੰਨੇ ਸਕੁਅਰ ਫੁੱਟ ਪੈਂਦਾ ਤੇ ਟੋਟਲ ਕਿੰਨੇ ਕੁ ਦਾ ਪੈ ਜਾਂਦਾ ਆਪਾਂ ਨੂੰ ਜੀ?
ਇਹ 10 ਬਾਈ 10 ਦੇ ਰੂਮ ਦੇ ਵਿੱਚ 7-8 ਰੋਲ ਲੱਗ ਜਾਂਦੇ ਨੇ। ਜੇ ਆਪਾਂ 8 ਰੋਲ ਲਗਾਈਏ ਤਾਂ ਇਹ 1000 ਦੇ ਤਿੰਨ ਰੋਲ 333 ਰੁਪਏ ਦਾ ਇੱਕ ਰੋਲ ਪੈ ਗਿਆ।
ਠੀਕ ਹੈ ਜੀ। ਹਾਂਜੀ। ਅੱਛਾ ਜੀ।
ਇਸ ਹਿਸਾਬ ਨਾਲ ਆਪਣੇ 27-2800 ਦੇ ਰੋਲ ਹੋ ਗਏ ਔਰ 2000 ਰੁਪਏ ਲੇਬਰ ਪੈ ਗਈ।
ਹਾਂਜੀ। ਅੱਛਾ ਜੀ।
ਲਗਭਗ 5000 ਦੇ ਵਿੱਚ ਰੂਮ ਤਿਆਰ ਹੋ ਜਾਂਦਾ।
ਮਤਲਬ ਕਿ ਆਪਾਂ ਜੇ ਲੇਬਰ ਕੱਟੀਏ 3000 ਦੇ ਵਿੱਚ ਬਣਦਾ ਸਾਰਾ।
ਹਾਂਜੀ ਹਾਂਜੀ ਹਾਂਜੀ
3000 ਦੇ ਵਿੱਚ ਸਾਰੇ ਕਮਰੇ ਦਾ ਵਾਲਪੇਪਰ ਆ ਜਾਊਗਾ ਜੀ।
ਹਾਂਜੀ, ਬਿਲਕੁਲ ਜੀ, ਆਰਾਮ ਨਾਲ।
ਅੱਛਾ, ਜੇ ਆਪਾਂ ਨੂੰ ਫਲੋਰਿੰਗ ਵਾਸਤੇ, ਫਲੋਰਿੰਗ ਤੇ ਸਲਾਹ ਵਗੈਰਾ ਹੁੰਦੀ ਹੈ, ਉਹਦੇ ਵਾਸਤੇ ਚਾਹੀਦਾ ਹੋਵੇ ਕੁਛ ਜੀ?
ਫਲੋਰਿੰਗ ਵਾਸਤੇ ਆਪਣੇ ਕੋਲ ਦੇਖੋ ਇੱਕ ਤਾਂ 2 ਬਾਈ 2 ਦੀਆਂ ਟਾਈਲਾਂ ਆਉਂਦੀਆਂ ਨੇ ਆਪਣੇ ਕੋਲ, ਸੈਲਫ ਅਡੈਸਿਵ ਨੇ ਇਹ।
ਅੱਛਾ ਜੀ।
ਇੱਥੋਂ ਟੇਪ ਉਤਾਰੋ, ਕਿਸੇ ਵੀ ਸਰਫੇਸ ਦੇ ਉੱਤੇ ਆਪਾਂ ਇਸ ਨੂੰ ਲਗਾ ਸਕਦੇ ਹਾਂ।
ਹਾਂਜੀ।
ਇਸ ਵਿੱਚ ਸਾਡੇ ਕੋਲ ਅਲੱਗ-ਅਲੱਗ ਡਿਜ਼ਾਈਨ ਨੇ।
ਅੱਛਾ ਜੀ। ਹੂੰ
ਇਸ ਨੂੰ ਆਪਾਂ ਫਰਸ਼ ਤੋਂ ਇਲਾਵਾ ਦੀਵਾਰ, ਛੱਤ ਔਰ ਕਿਸੇ ਵੀ ਪੁਰਾਣੇ ਹੋ ਚੁੱਕੇ ਹੋਏ ਫਰਨੀਚਰ ਦੇ ਉੱਤੇ ਵੀ ਲਗਾ ਸਕਦੇ ਹਾਂ।
ਹੂੰ। ਇਹ ਬਾਅਦ ਚੋਂ ਉਤਰਦਾ ਤਾਂ ਨਹੀਂ ਹੈ ਜੀ?
ਨਹੀਂ, ਇਹ ਉਤਰਦਾ ਨਹੀਂ ਹੈ।
ਅੱਛਾ ਜੀ। ਕਿੰਨੇ ਕੁ ਰੁਪਈਏ ਦਾ ਰੇਟ ਪੈ ਜਾਂਦਾ ਜੀ ਆਪਾਂ ਨੂੰ?
ਇਹ ਰੇਟ ਪੈ ਜਾਂਦਾ ਆਪਣਾ 40 ਰੁਪਏ ਸਕੁਏਅਰ ਫੁੱਟ ਇਹ।
ਅੱਛਾ ਜੀ।
40 ਰੁਪਏ ਸਕੁਅਰ ਫੁੱਟ।
ਹਾਂਜੀ ਹਾਂਜੀ, 2x2 ਦਾ ਪੀਸ ਹੈ ਇਹ 160 ਰੁਪਏ ਦਾ, 160 ਰੁਪਏ ਦਾ ਪੀਸ ਪੈ ਗਿਆ ਹੈ।
ਜਿਵੇਂ ਆਪਾਂ ਲਾਈ ਹੋਈ। ਅੱਛਾ, ਠੀਕ ਹੈ ਜੀ। ਇਹ ਜਿਵੇਂ ਇਹ ਕਈ ਵਾਰ ਐਂ ਵੀ ਆ ਨਾ, ਜਿਵੇਂ ਆਪਣਾ ਕੋਈ ਫਰਸ਼ ਖਰਾਬ ਹੋ ਜਾਂਦਾ, ਆਪਾਂ ਉੱਥੇ ਫਰਸ਼ ਨਹੀਂ ਚੇਂਜ ਕਰ ਸਕਦੇ, ਮਜਬੂਰੀ ਆਪਣੀ, ਉੱਥੇ ਲੱਗ ਜਾਂਦਾ ਹੈ ਨਾ।
ਹਾਂਜੀ ਹਾਂਜੀ, ਹਾਂ, ਉੱਥੇ ਬਸ ਟੇਪ ਉਤਾਰੋ, ਆਪਣੇ ਆਪ ਲਗਾ ਲਓ, ਕੋਈ ਮਿਸਤਰੀ ਦੀ ਕੋਈ ਲੋੜ ਨਹੀਂ ਪੈਂਦੀ ਇਹਦੇ ਵਿੱਚ।
ਠੀਕ ਹੈ ਜੀ, ਠੀਕ ਹੈ।
ਇਸ ਤੋਂ ਇਲਾਵਾ ਅਗਰ ਆਪਣੇ ਥੋੜ੍ਹਾ ਬਜਟ ਆਪਣਾ ਸਸਤਾ ਹੈ, ਸਸਤਾ ਲਗਾਉਣਾ ਹੈ, ਤਾਂ ਆਪਾਂ ਆਹ ਚੀਜ਼ ਲਗਾ ਸਕਦੇ ਹਾਂ, ਫਲੋਰਿੰਗ ਕਾਰਪੈਟ।
ਅੱਛਾ, ਉਹ ਤੋਂ ਘੱਟ ਬਜਟ ਵਾਲੇ
ਇਹਦੇ ਵਿੱਚ ਵੀ ਆਪਣੇ ਕੋਲੇ ਲਗਭਗ 25-30 ਡਿਜ਼ਾਈਨ ਸਾਡੇ ਕੋਲ ਅਵੇਲੇਬਲ ਨੇ।
ਫਰਸ਼ ਵਾਸਤੇ। ਠੀਕ ਹੈ ਜੀ, ਠੀਕ ਹੈ ਜੀ।
ਕੰਪਨੀ ਦਾ ਮਾਲ ਹੈ, ਠੀਕ ਹੈ ਜੀ, ਔਰ ਬਹੁਤ ਹੀ ਵਧੀਆ ਥਿਕਨੈਸ ਦੇ ਵਿੱਚ ਹੈ ਇਹ।
ਅੱਛਾ ਜੀ।
ਹਲਕੇ ਵੀ ਹੁੰਦੇ ਨੇ, ਲੇਕਿਨ ਆਪਾਂ ਵਧੀਆ ਕੁਆਲਿਟੀ ਦਾ ਹੀ ਰੱਖੀਦਾ। ਇਹ 12 ਰੁਪਏ ਸਕੁਅਰ ਫੁੱਟ ਪੈ ਜਾਂਦਾ।
ਅੱਛਾ, ਇਹ 40 ਰੁਪਏ, ਉਹ 12 ਰੁਪਏ।
ਇਹ 40 ਰੁਪਏ ਫੁੱਟ ਪੈਂਦਾ, ਇਹ 12 ਰੁਪਏ ਫੁੱਟ ਪੈ ਜਾਂਦਾ।
ਇਹ ਤਾਂ ਬਹੁਤ ਸਸਤਾ ਹੈ ਨਾ ਜੀ ਫਿਰ।
ਬਹੁਤ ਸਸਤਾ ਪੈਂਦਾ ਜੀ।
ਕਿਤੇ ਐਂ ਤਾਂ ਨਹੀਂ ਵੀ ਇਹਦੀ ਕੁਆਲਿਟੀ ਬਾਹਲੀ ਲੋ ਹੋਵੇ?
ਨਹੀਂ, ਇਹ ਵੰਡਰ ਫਲੋਰ ਦਾ, ਇਹ ਕੰਪਨੀ ਦਾ ਬ੍ਰਾਂਡਡ ਹੈ ਇਹ।
ਅੱਛਾ, ਠੀਕ ਹੈ ਜੀ। ਇਹਦੇ ਵਿੱਚ ਵੀ ਡਿਜ਼ਾਈਨ ਕਿੰਨੇ ਕੁ ਆਏ?
ਇਹ 'ਚ ਸਾਡੇ ਕੋਲ ਹੈਗੇ 20-25 ਡਿਜ਼ਾਈਨ ਸਾਡੇ ਕੋਲ ਅਵੇਲੇਬਲ ਹੈਗੇ।
ਅੱਛਾ ਜੀ। ਇੱਕ ਗੱਲ ਹੋਰ ਦੱਸੋ, ਜਿਵੇਂ ਤੁਹਾਡੇ ਰੇਟ ਬਹੁਤ ਜ਼ਿਆਦਾ ਸਸਤੇ ਹੈ, ਕਈ ਵਾਰ ਵੀ ਇਹ ਰੇਟ ਦੀ ਜ਼ਿੰਮੇਵਾਰੀ ਵੀ ਹੋਊਗੀ ਤੇ ਕੁਆਲਿਟੀ ਦੀ ਜ਼ਿੰਮੇਵਾਰੀ ਤਾਂ ਹੋਣੀ ਤੁਹਾਡੀ।
ਆਪਣੀ ਏ ਕਲਾਸ ਕੁਆਲਿਟੀ ਹੈ। ਦੇਖੋ, ਕੰਪਨੀਆਂ ਹਲਕਾ ਮਟੀਰੀਅਲ ਬਣਾਉਂਦੀਆਂ ਨੇ ਤੇ ਵਧੀਆ ਹੀ ਬਣਾਉਂਦੀਆਂ ਨੇ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਅਸੀਂ ਵਧੀਆ ਮਾਲ ਹੀ ਲਈਦਾ, 2 ਰੁਪਏ ਵੱਧ ਦੇ ਕੇ ਵਧੀਆ ਮਾਲ ਹੀ ਲਈਦਾ ਔਰ ਕਸਟਮਰ ਨੂੰ ਘੱਟ ਰੇਟ 'ਤੇ ਵੇਚਦੇ ਹਾਂ ਅਸੀਂ।
ਤੇ ਇੱਕ ਕੰਧਾਂ ਵਾਸਤੇ ਨਵੀਂ ਚੀਜ਼ ਲੈ ਕੇ ਆਏ ਬਈ, ਜਿਵੇਂ ਯੂਵੀ ਸ਼ੀਟ ਹੁੰਦੀ ਆ ਆਪਣੀ, ਬਹੁਤ ਮਹਿੰਗੀ ਹੁੰਦੀ ਆ ਉਹ ਆਪਾਂ ਨੂੰ ਬਹੁਤ ਮਹਿੰਗੀ ਪੈਂਦੀ ਹੈ ਨਾ, ਜਿਵੇਂ ਲੱਕੜ ਦੇ ਲਾ ਲੈਂਦੇ ਆਪਾਂ, ਜਾਂ ਲੱਕੜ ਲਾ ਲਓ ਜਾਂ ਯੂਵੀ ਸ਼ੀਟ ਲਾ ਲਓ। ਤੇ ਇਹ ਕੀ ਚੀਜ਼ ਹੈ, ਕੀ ਰੇਟ ਪੈਂਦੀ ਹੈ ਜੀ ਇਹ?
ਇਹ ਆਪਣੀ ਆਈ 2x2 ਦੇ ਵਿੱਚ ਆਉਂਦਾ UV self adhesive sticker.
ਠੀਕ ਹੈ ਜੀ।
ਇਹ ਮਤਲਬ ਕਿ ਜਿਸ ਤਰ੍ਹਾਂ UV sheet ਲਗਾਉਣ ਵਾਸਤੇ ਮਿਸਤਰੀ ਲੋੜ ਪੈਂਦੀ ਹੈ, ਇਹ ਲਗਾਉਣ ਵਾਸਤੇ ਮਿਸਤਰੀ ਲੋੜ ਨਹੀਂ ਪੈਂਦੀ।
ਹਾਂਜੀ,
ਇਸ ਤਰੀਕੇ ਨਾਲ ਇਹ ਟੇਪ ਉਤਾਰੋ, ਕਿਸੇ ਵੀ ਸਰਫੇਸ ਦੇ ਉੱਤੇ ਇਸ ਨੂੰ ਇਸ ਤਰ੍ਹਾਂ ਆਪਾਂ ਲਗਾ ਸਕਦੇ ਹਾਂ।
ਮਤਲਬ ਠੀਕ ਹੈ, ਮਤਲਬ ਕਿ ਨਾਲ ਲੇਬਰ ਵੀ ਬਚੂਗੀ।
ਹਾਂਜੀ ਹਾਂਜੀ,
ਠੀਕ ਹੈ ਜੀ। ਇਹ ਆਪਾਂ ਨੂੰ ਕੀ ਰੇਟ ਪੈ ਜਾਂਦੀ ਹੈ?
ਇਹ ਮਾਰਕੀਟ ਦੇ ਵਿੱਚ ਤਾਂ ਦੇਖੋ 150 ਰੁਪਏ ਦਾ ਪੀਸ ਵਿਕ ਰਿਹਾ, ਅਸੀਂ 150 ਰੁਪਏ ਦੇ ਦੋ ਦੇ ਰਹੇ ਹਾਂ।
ਠੀਕ ਹੈ ਜੀ। 150 ਦੇ ਦੋ ਪੀਸ।
ਹਾਂਜੀ ਹਾਂਜੀ, 150 ਰੁਪਏ ਦੇ ਦੋ ਪੀਸ ਦੇਵਾਂਗੇ ਅਸੀਂ।
ਮਾਰਕੀਟ ਦੇ ਵਿੱਚ 150 ਦਾ ਇੱਕ ਪੀਸ ਹੈ, ਇੱਥੇ ਤੁਹਾਨੂੰ ਦੋ ਪੀਸ ਮਿਲਣਗੇ, ਕਿਉਂਕਿ ਕੰਮ ਬਾਈਆਂ ਦਾ ਬਹੁਤ ਵੱਡਾ ਕੰਮ ਹੈ। ਸ਼ਹਿਰ ਦੇ ਵਿੱਚ ਤਾਂ ਅਲੱਗ ਕੰਮ ਹੈਗੀ ਹੈਗਾ ਮਲੇਰਕੋਟਲੇ, ਹੁਣ ਵੱਡੇ ਰੋਡ ਤੇ ਕੰਮ ਵੀ ਕੀਤਾ ਬਾਈਆਂ ਨੇ। ਜਿਹੜੇ ਬਾਹਰਲੇ ਹੁਣ ਕਿਉਂਕਿ ਕਸਟਮਰ ਬਹੁਤ ਜ਼ਿਆਦਾ ਆਉਣ ਲੱਗ ਗਏ ਨਾ, ਤਾਂ ਕਰਕੇ ਬਾਹਰਲਿਆਂ ਨੂੰ ਰੋਡ ਤੇ ਕੰਮ ਕਰਤਾ, ਤਾਂ ਜੋ ਉਹਨਾਂ ਨੂੰ ਸ਼ਹਿਰ ਦੇ ਵਿੱਚ ਆਉਣ ਦੀ ਤਕਲੀਫ ਨਾ ਹੋਵੇ, ਹਨਾ।
ਆਪਣੇ ਕੋਲ ਦੇਖੋ ਚਾਰਕੋਲ ਲੂਵਰ ਆ ਗਏ।
ਹਾਂਜੀ। ਇਹ ਆਪਣੇ ਕੋਲੇ ਕਿੰਨੇ ਕੁ ਤਰ੍ਹਾਂ ਦੇ ਹੋਣੇ ਜੀ ਆਹ ਲੂਵਰ?
ਇਹ ਆਪਣੇ ਕੋਲੇ ਲਗਭਗ 40-50 ਡਿਜ਼ਾਈਨ ਅਵੇਲੇਬਲ ਨੇ ਚਾਰਕੋਲ ਲੂਵਰ ਦੇ ਵਿੱਚ ਇਹ।
ਅੱਛਾ ਜੀ। ਜਿਵੇਂ ਆਪਾਂ ਆਮ ਦੇਖੀਏ ਨਾ ਜੀ, ਜਿਵੇਂ ਵੱਧੋ ਵੱਧ 10 ਕੁ ਡਿਜ਼ਾਈਨ ਹੁੰਦੇ ਆ, ਹਨਾ।
ਹਾਂਜੀ ਹਾਂਜੀ ਹਾਂਜੀ, ਇਸ ਤੋਂ ਬਾਅਦ ਆਪਣੇ ਕੋਲ WPC louvre ਆ ਗਏ।
ਤੁਸੀਂ ਮਤਲਬ ਡਿਜ਼ਾਈਨ ਬਹੁਤ ਜ਼ਿਆਦਾ ਰੱਖੀ ਬੈਠੇ ਹੋ। ਅੱਛਾ ਜੀ,
ਇਸ ਵਿੱਚ ਵੀ ਆਪਣੇ ਕੋਲ 70-80 ਡਿਜ਼ਾਈਨ ਅਵੇਲੇਬਲ ਨੇ।
ਠੀਕ ਹੈ ਜੀ।
ਆ ਆਪਣੇ PVC ਫਲੂਟਡ ਪੈਨਲ ਆ ਗਏ।
ਹਾਂਜੀ, ਪਹਿਲਾਂ ਇਹਨਾਂ ਦੇ ਰੇਟਾਂ ਬਾਰੇ ਗੱਲ ਕਰ ਲਈ ਆਪਾਂ ਜੀ।
ਹਾਂਜੀ ਹਾਂਜੀ, ਬਾਕੀ ਤੁਸੀਂ ਉੱਪਰ ਦੇਖ ਸਕਦੇ ਹੋ ਦੀਵਾਰਾਂ ਵੀ ਲੱਗੀਆਂ ਹੋਈਆਂ ਨੇ, ਲੱਗਣ ਤੋਂ ਬਾਅਦ ਕਿਵੇਂ ਦੀ ਲੁੱਕ ਆਊਗੀ।
ਹਾਂਜੀ। ਇਹ ਮਤਲਬ ਕਿ ਜਿਵੇਂ ਕਮਰੇ ਤਿਆਰ ਕਰਾਂ।
ਇਸ ਤਰੀਕੇ ਨਾਲ ਅਸੀਂ ਕਮਰੇ ਤਿਆਰ ਕੀਤੇ ਹੋਏ ਨੇ।
ਹਾਂਜੀ, ਜਿਵੇਂ ਕਮਰਾ।
ਦੀਵਾਰਾਂ ਔਰ ਛੱਤ ਦਿਖਾ ਦਿਓ।
ਠੀਕ ਹੈ ਜੀ। ਮਤਲਬ ਕਮਰੇ ਦੀ ਲੁੱਕ ਬਾਅਦ ਚੋਂ ਕਿਵੇਂ ਨਿਖਰ ਕੇ ਆਊਗੀ।
ਹਾਂਜੀ ਹਾਂਜੀ, ਇਹਦੇ ਵਿੱਚ ਆਪਣੀ ਦੇਖੋ ਇੱਕ ਤਾਂ ਆਈਟਮ ਆ ਜਾਂਦੀ ਹੈ ਜਿਹੜੀ ਆਲਰੇਡੀ ਮਾਰਕੀਟ ਦੇ ਵਿੱਚ ਚੱਲਦੀ ਹੋਈ ਹੈ, ਇਹ ਪਹਿਲਾਂ ਹੀ ਚੱਲਦੀ ਹੈ, PVC ਕਹਿੰਦੇ ਨੇ ਇਹਨੂੰ।
ਠੀਕ ਹੈ ਜੀ। ਹਾਂਜੀ।
ਇਹ ਆਪਣੇ ਕੋਲੇ 15 ਫੁੱਟ ਤੋਂ ਰੇਟ ਸਟਾਰਟ ਹੋ ਜਾਂਦਾ ਇਹਦੇ ਵਿੱਚ।
ਅੱਛਾ ਜੀ।
ਕੁਆਲਿਟੀ ਹੁੰਦੀ ਹੈ ਆਪਣੇ ਕੋਲ ਏ ਕਲਾਸ, ਵਧੀਆ ਕੁਆਲਿਟੀ ਦੇ ਵਿੱਚ 15 ਫੁੱਟ ਤੋਂ ਸਟਾਰਟ ਹੋ ਜਾਂਦੀ ਹੈ।
ਜਿਵੇਂ ਤੁਸੀਂ ਕਹਿੰਦੇ 15 ਰੁਪਏ ਫੁੱਟ ਤੋਂ ਹੁੰਦੀ ਹੈ ਜਿਹੜੀ, ਇਹ ਇੱਕ ਆਪਾਂ ਜੇ ਲਾਈਏ ਵੀ 10 ਬਾਏ 10 ਦਾ ਕਮਰਾ ਕਿੰਨੇ ਕੁ ਪੈਸਿਆਂ 'ਚ ਤਿਆਰ ਹੋ ਜਾਊਗਾ?
ਹਾਂਜੀ। 10 ਬਾਈ 10 ਦਾ ਰੂਮ ਆਪਣਾ ਦੀਵਾਰਾਂ ਔਰ ਛੱਤ ਲਾ ਕੇ 20 ਤੋਂ 25 ਹਜ਼ਾਰ ਰੁਪਏ ਦੇ ਵਿੱਚ ਕੰਪਲੀਟ ਹੋ ਜਾਂਦਾ ਹੈ।
ਅੱਛਾ, ਵਿੱਚ ਹੀ ਛੱਤ ਜੀ।
ਹਾਂ, ਵਿੱਚ ਹੀ ਲੇਬਰ ਪਾ ਕੇ। ਇਸ ਵੀ ਸਾਡੇ ਕੋਲੇ ਲਗਭਗ 250 ਡਿਜ਼ਾਈਨ ਸਾਡੇ ਕੋਲ ਅਵੇਲੇਬਲ ਹੈ ਇਹਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਆ ਜਾਂਦਾ ਦੇਖੋ PVC ਫਲੂਟਡ ਪੈਨਲ, ਇਹਦਾ ਰੇਟ ਆਪਣਾ 280 ਰੁਪਏ ਤੋਂ ਰੇਟ ਸਟਾਰਟ ਹੋ ਜਾਂਦਾ।
ਹਾਂਜੀ। ਇਹ ਇੱਕ ਸ਼ੀਟ ਦਾ ਹੈ।
ਇੱਕ ਸ਼ੀਟ ਦਾ 10 ਫੁੱਟ ਦੀ ਲੈਂਥ ਹੈ, ਇਹ ਥੋੜਾ ਹੈਵੀ ਆ ਜਾਂਦਾ ਇਹਦੇ ਵਿੱਚ।
ਠੀਕ ਹੈ ਜੀ।
ਇਹਦੇ ਵਿੱਚ ਵੀ ਸਾਡੇ ਕੋਲੇ 20-25 ਡਿਜ਼ਾਈਨ ਸਾਡੇ ਕੋਲ ਅਵੇਲੇਬਲ ਨੇ।
ਹਾਂਜੀ। ਇਹ ਆਪਣੇ ਇਹਦਾ ਕੀ ਰੇਟ ਮਿਲਦਾ ਇੱਥੇ?
ਇਹਦਾ ਆਪਾਂ ਰੇਟ ਹੈਗਾ 500 ਰੁਪਈਆ, ਮਾਰਕੀਟ ਦੇ ਵਿੱਚ ਇਹ 1000 ਰੁਪਏ ਪੀਸ ਵਿਕ ਰਿਹਾ।
ਹਾਂਜੀ, ਮੈਂ ਜਿਵੇਂ ਲਾ ਲਓ ਵੀ ਇਸ ਵਾਰ ਇਹ ਪੂਰੀ ਟ੍ਰੈਂਡਿੰਗ 'ਚ ਹੈ ਨਾ ਜੀ।
ਹਾਂਜੀ, ਪੂਰਾ ਟ੍ਰੈਂਡਿੰਗ ਦੇ ਵਿੱਚ ਆਈਟਮ ਹੈ ਇਹ, ਨਵੀਂ ਲੇਟੈਸਟ ਹੈ।
ਤੁਸੀਂ ਇੱਕ ਹਿਸਾਬ ਲਾਓ, ਜਿਹੜੀ ਚੀਜ਼ ਪਹਿਲੇ ਸਾਲ ਫੁੱਲ ਚੱਲਦੀ ਹੈ ਉਹਦਾ ਰੇਟ ਪੂਰਾ ਚੱਕਵਾਂ ਹੁੰਦਾ। ਬਾਜ਼ਾਰ ਦੇ ਵਿੱਚ ਤੁਸੀਂ ਜਾਓ, ਰੇਟ ਪੂਰਾ ਚੱਕਵਾਂ ਹੋਊਗਾ, ਕਿਉਂਕਿ ਜਿਹੜੀ ਚੀਜ਼ ਪੁਰਾਣੀ ਹੋ ਜੂ ਉਹਦਾ ਰੇਟ ਤਾਂ ਘਟਦਾ ਜਾਂਦਾ ਹੀ ਹੈ। ਪਰ ਇੱਥੇ ਇਹਦੇ ਰੇਟ ਵੀ ਪੂਰੇ ਘੱਟ ਰੇਟ ਨੇ। ਬਾਕੀ ਕੰਧਾਂ ਦੇ ਲੱਗੇ ਤੁਸੀਂ ਚੈੱਕ ਕਰ ਸਕਦੇ, ਇਹ ਨਹੀਂ ਵੀ ਆਪਾਂ ਥੱਲੇ ਦਿਖਾਤਾ ਵੀ ਕਿਵੇਂ ਲੱਗਦਾ, ਵੀ ਕੰਧਾਂ ਦੇ ਲੱਗਿਆ ਕਿਵੇਂ ਲੱਗੂਗਾ। ਇਹ ਇੱਕ ਤਰ੍ਹਾਂ ਦੇ ਕਮਰੇ ਤਿਆਰ ਕੀਤੇ ਹੋਏ ਨੇ ਇੱਥੇ। ਇਹ ਕਿਵੇਂ ਆ ਗਈ?
ਇਹ ਆਪਣਾ ਆ ਗਿਆ WPC louvre ਆ ਗਿਆ।
ਹਾਂਜੀ।
ਇਹ ਆਪਣੇ ਕੋਲੇ 300 ਰੁਪਏ ਤੋਂ ਰੇਟ ਸਟਾਰਟ ਹੋ ਜਾਂਦਾ ਆਪਣੇ ਕੋਲੇ ਇਹਦੇ ਕੋਲ।
ਅੱਛਾ ਜੀ, ਇਹ ਉਦੋਂ ਵੀ ਸਸਤਾ ਜੀ।
ਹਾਂਜੀ।
ਠੀਕ ਹੈ ਜੀ। ਤੇ ਜਿਵੇਂ ਕਿਸੇ ਨੇ ਰੈਸਟੋਰੈਂਟ ਵਗੈਰਾ ਤਿਆਰ ਕਰਨਾ ਹੋਵੇ ਜਾਂ ਕਿਸੇ ਨੇ ਘਰੇ ਸਾਰੀ ਕੋਠੀ ਤਿਆਰ ਕਰਨੀ ਕਿਵੇਂ ਹੈ ਜੀ?
ਆਹ ਡਿਜ਼ਾਈਨ
ਇਹ ਵੀ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਪੂਰਾ ਜੀ।
ਇਹ ਆਪਣਾ ਆ ਜਾਂਦਾ ਪੀਯੂ ਸਟੋਨ, ਇਸ ਦੀ 50 mm ਥਿਕਨੈਸ ਹੈ ਔਰ ਸਾਈਜ਼ ਹੈਗਾ 2 ਬਾਈ 4 ਦਾ।
ਅੱਛਾ ਜੀ। ਅੱਛਾ ਜੀ।
ਇਹ ਵੀ ਆਪਣਾ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆਈਟਮ ਹੈ ਇਹ, ਸਿਰਫ 1200 ਰੁਪਏ ਦਾ ਰੇਟ ਹੈ ਇਹਦਾ।
ਠੀਕ ਹੈ ਜੀ। ਇੱਕ ਪੀਸ ਦਾ ਹੈ।
2 ਫੁੱਟ ਬਾਈ 4 ਫੁੱਟ ਦਾ ਪੀਸ ਹੈ, 1200 ਰੁਪਏ ਦਾ।
ਅੱਛਾ ਜੀ। ਇਹ ਵੀ ਬਾਜ਼ਾਰ ਨਾਲੋਂ ਬਹੁਤ ਸਸਤਾ ਲਾ ਰੱਖਿਆ ਨਾ ਤੁਸੀਂ ਨੇ।
ਹਾਂ, ਬਾਜ਼ਾਰ ਨਾਲ ਆਪਣੇ ਹਰ ਆਈਟਮ ਸਸਤੀ ਹੈ।
ਠੀਕ ਹੈ ਜੀ। ਤੇ ਅੱਗੇ ਆ ਜੀ ਆਪਾਂ ਜੀ, ਅੱਗੇ ਕਿਹੜੀ ਆਈਟਮ ਹੈ ਜੀ? ਇਹ ਵੀ ਉਹਦੇ ਨਾਲੋਂ ਅਲੱਗ ਚੀਜ਼ ਆ ਗਈ।
ਹਾਂ, ਇਹ ਅਲੱਗ ਆਈਟਮ ਆ ਗਈ।
ਇਹ ਕੁਆਲਿਟੀ ਉਹਦੇ ਨਾਲੋਂ ਵੀ ਵਧੀਆ ਲੱਗਦੀ ਹੈ ਨਾ ਜੀ।
ਇਹ ਆਪਣੀ ਦੇਖੋ 12 ਇੰਚੀ ਚਾਰਕੋਲ ਲੂਵਰ ਆ ਗਏ, ਬਹੁਤ ਹੀ ਪ੍ਰੀਮੀਅਮ ਕੁਆਲਿਟੀ ਵਿੱਚ, ਇੰਪੋਰਟਡ ਕੁਆਲਿਟੀ।
ਹਾਂਜੀ। ਇਹ ਤਾਂ ਬਹੁਤ ਮਹਿੰਗੇ ਹੋਣੇ ਜੀ।
ਇਹ ਆਪਣੇ ਕੋਲੇ ਸਿਰਫ 900 ਰੁਪਏ ਦਾ ਪੀਸ ਹੈ, 12 ਇੰਚ ਚੌੜਾ ਹੈ ਔਰ 10 ਫੁੱਟ ਲੰਬਾ ਹੈ।
ਅੱਛਾ ਜੀ। ਮੈਂ ਜਿਵੇਂ ਬਾਜ਼ਾਰ ਦੇ ਵਿੱਚ ਦੇਖਿਆ, ਜਿਹੜੀ ਤੁਸੀਂ 300 ਰੁਪਏ ਸ਼ੀਟ ਕਿਹਾ ਜੀ, ਬਾਜ਼ਾਰ ਦੇ ਵਿੱਚ ਉਹ 900 ਰੁਪਏ ਵਿਕ ਰਹੀ ਹੈ।
ਹਾਂਜੀ, ਆਪਣੇ ਰੇਟ ਮੈਂ ਕਹਿ ਰਿਹਾ ਵੀ ਫੈਕਟਰੀ ਵਾਲੇ ਰੇਟ ਨੇ ਆਪਣੇ।
ਹਾਂਜੀ, ਕਿਉਂਕਿ ਆਪਾਂ ਆਪ ਖੁਦ ਲਾਇਆ ਹੋਇਆ ਇਹ ਚੀਜ਼, ਤਾਂ ਕਰਕੇ ਜਿਹਨੇ ਲਾਇਆ ਹੋਇਆ ਉਹਨੂੰ ਪਤਾ ਲੱਗ ਜਾਂਦਾ ਜੀ ਰੇਟਾਂ ਬਾਰੇ।
ਹਾਂਜੀ। ਇਸ ਤੋਂ ਬਾਅਦ ਆਪਣੀ ਆਹ PVC start ਹੋ ਗਈ, ਜਿਹੜੀ 15 ਰੁਪਏ ਫੁੱਟ, 10 ਫੁੱਟ ਦੀ ਲੈਂਥ ਹੈ, 150 ਰੁਪਏ ਦੀ ਲੈਂਥ ਪੈ ਜਾਂਦੀ ਹੈ ਆਪਾਂ ਨੂੰ ਇਹ।
ਹਾਂਜੀ। ਅੱਛਾ ਜੀ।
ਅਗਰ ਆਪਾਂ ਨੇ ਇਸ ਨੂੰ ਦੀਵਾਰ ਤੇ ਲਗਾਉਣਾ ਹੈ ਤਾਂ 5 ਫੁੱਟ ਲੇਬਰ ਪੈਂਦੀ ਹੈ।
ਅੱਛਾ ਜੀ, ਠੀਕ ਹੈ।
15 ਫੁੱਟ PVC, 5 ਫੁੱਟ ਲੇਬਰ, 20 ਰੁਪਏ ਫੁੱਟ ਪੈ ਜਾਂਦੀ ਹੈ ਆਪਾਂ ਨੂੰ ਇਹ।
ਹੂੰ। ਠੀਕ ਹੈ।
ਅਗਰ ਛੱਤ ਤੇ ਲਗਾਉਣੀ ਹੈ ਤਾਂ ਲੇਬਰ 10 ਰੁਪਏ ਫੁੱਟ ਪੈ ਜਾਂਦੀ ਹੈ,
ਅੱਛਾ, ਲੇਬਰ ਉੱਥੇ ਵੱਧ ਹੁੰਦੀ ਹੈ ਜੀ।
ਉੱਥੇ ਲੇਬਰ 10 ਰੁਪਏ ਫੁੱਟ ਹੋ ਜਾਂਦੀ ਹੈ।
ਠੀਕ ਹੈ ਜੀ।
ਆਹ ਡਿਜ਼ਾਈਨ ਦੇਖੋ, ਤੁਸੀਂ ਦੇਖ ਸਕਦੇ ਹੋ ਛੱਤ ਤੇ ਕਿਸ ਤਰੀਕੇ ਨਾਲ ਪਏ ਹੋਏ ਨੇ।
ਇਹ ਜਿਹੜੇ ਡਿਜ਼ਾਈਨ ਵਗੈਰਾ ਹੁੰਦੇ ਨੇ, ਇਹ ਵੀ ਤੁਸੀਂ ਨਾਲ ਖੁਦ ਕਰਦੇ ਹੋ ਪ੍ਰੋਵਾਈਡ?
ਹਾਂ, ਕਸਟਮਰ ਇਹ ਡਿਜ਼ਾਈਨ ਦੇਖ ਕੇ ਅਸੀਂ ਕਾਪੀ ਕਰ ਦਿੰਦੇ ਹਾਂ, ਜਿਹੜਾ ਵੀ ਡਿਜ਼ਾਈਨ ਸਿਲੈਕਟ ਕਰਦਾ ਕਸਟਮਰ।
ਜਿਹੜਾ ਅਗਲਾ ਕਹਿੰਦਾ ਜੀ।
ਹਾਂਜੀ।
ਠੀਕ ਹੈ। ਬਾਕੀ ਜਿਵੇਂ ਹੁਣ ਕਈਆਂ ਨੂੰ ਚੋਇਸ ਹੁੰਦਾ, ਕੋਈ ਅੱਜ ਕੱਲ੍ਹ ਜ਼ਮਾਨਾ ਫੋਟੋ ਦਿਖਾਉਂਦਾ, ਕੋਈ ਇਹੋ ਜਿਹਾ ਡਿਜ਼ਾਈਨ ਬਣਾ ਦਿਓ।
ਹਾਂਜੀ, ਜਿਹੜਾ ਵੀ ਡਿਜ਼ਾਈਨ ਦਿਖਾਊਗਾ ਨੈੱਟ ਤੋਂ ਕੱਢ ਕੇ ਅਸੀਂ ਉਸ ਤਰ੍ਹਾਂ ਡਿਜ਼ਾਈਨ ਪਾ ਦਿੰਦੇ ਹਾਂ।
ਠੀਕ ਹੈ ਜੀ।
ਇਹ ਜਿਹੜੀ ਆਪਣਾ ਹੈਗਾ ਡਿਸਪਲੇ ਇੱਥੇ ਲੱਗੀ ਹੋਈ ਹੈ ਲੁਧਿਆਣਾ ਰੋਡ ਤੇ, ਬਾਕੀ ਸਾਡਾ ਮੇਨ ਆਫਿਸ ਹੈਗਾ ਬੱਸ ਸਟੈਂਡ ਦੇ ਕੋਲ ਪੈਟਰੋਲ ਪੰਪ ਲੱਗਿਆ ਹੋਇਆ, ਉਹਦੇ ਸਾਹਮਣੇ ਹੈ।
ਘਾਹ ਬਾਰੇ ਤੁਸੀਂ ਕਹਿੰਦੇ ਵੀ ਰੇਟ ਬਹੁਤ ਸਸਤਾ ਜੀ, ਕਿਵੇਂ ਕੀ ਚੱਕਰ ਹੈ, ਰੇਟ ਇੰਨਾ ਸਸਤਾ ਕਿਉਂ ਹੈ ਤੇ ਕੁਆਲਿਟੀ ਬਾਰੇ ਵੀ ਦੱਸੋ, ਕੁਆਲਿਟੀ ਕਿਵੇਂ ਹੈ?
ਇਹ ਆਪਣੀ ਜਦੋਂ ਕੁਆਲਿਟੀ ਦੀ ਗੱਲ ਕਰੀਏ ਤਾਂ ਇਹ ਵੀਅਤਨਾਮ ਦਾ ਇੰਪੋਰਟਡ ਹੈ।
ਅੱਛਾ ਜੀ।
ਵੀਅਤਨਾਮ ਤੋਂ ਇੰਪੋਰਟ ਕੀਤਾ ਹੋਇਆ ਮਟੀਰੀਅਲ ਹੈ ਇਹ, ਔਰ ਇੰਟੀਰੀਅਰ ਐਕਸਟੀਰੀਅਰ ਦੋਨੀ ਜਗ੍ਹਾ ਇਸ ਨੂੰ ਲਗਾ ਸਕਦੇ ਹਾਂ ਆਪਾਂ। ਇਹਦਾ ਰੰਗ ਇਸ ਤਰ੍ਹਾਂ ਹੀ ਰਹਿਣਾ।
ਧੁੱਪ ਮੀਂਹ ਦੇ ਵਿੱਚ ਖਰਾਬ ਨਹੀਂ ਹੁੰਦਾ ਜੀ? ਅੱਛਾ ਜੀ।
ਰੇਟ ਦੀ ਗੱਲ ਕਰੀਏ ਤਾਂ ਰੇਟ ਵੀ ਆਪਣਾ ਸਿਰਫ 25 ਰੁਪਏ ਸਕੁਅਰ ਫੁੱਟ ਹੈ।
ਬਾਹਰ 40-45 ਰੁਪਏ, ਇੱਥੇ 25 ਰੁਪਏ।
25 ਰੁਪਏ ਸਕੁਅਰ ਫੁੱਟ।
ਅੱਛਾ ਜੀ। ਮਤਲਬ ਕਿ ਇੰਨਾ ਸਸਤਾ ਰੇਟ ਤੁਹਾਨੂੰ ਕਦੇ ਮਿਲਦਾ ਨਹੀਂ, ਆਪਾਂ ਤਾਂ ਕਦੇ ਦੇਖਿਆ ਨਹੀਂ ਇੰਨਾ ਸਸਤਾ ਰੇਟ। ਤੇ ਇਹ ਆਪਾਂ ਕਿਵੇਂ ਜਿਹੜਾ ਧੁੱਪ ਦੇ ਵਿੱਚ ਲਾਉਂਦੇ ਆ, ਉਹਦੀ ਗਾਰੰਟੀ ਵਾਰੰਟੀ ਹੈਗੀ?
ਹਾਂ, ਇਹਦੀ ਗਾਰੰਟੀ ਹੈ, ਇਹ ਰੰਗ ਫੇਂਟ ਨਹੀਂ ਹੋਊਗਾ ਧੁੱਪ ਦੇ ਵਿੱਚ ਵੀ ਇਹਦਾ।
ਅੱਛਾ, ਫੇਟ ਨਹੀਂ ਹੁੰਦਾ ਰੰਗ ਜੀ।
ਹਾਂਜੀ ਹਾਂਜੀ।
ਤੇ ਜਿਵੇਂ ਇੱਕ ਆ ਵਾਲਪੇਪਰ ਤੁਸੀਂ ਜਿੰਨੇ ਡਿਸਪਲੇ ਦੇ ਵਿੱਚ ਲਾ ਰੱਖੇ ਨੇ, ਇੱਧਰ ਲਾ ਰੱਖੇ ਨੇ, ਉਹ ਦੋ ਤਿੰਨ ਕੰਧਾਂ ਪਰਲੇ ਪਾਸੇ ਭਰੀਆਂ ਪਈਆਂ ਨੇ, ਇਹ ਸਾਰੇ ਸੇਮ ਤਾਂ ਨਹੀਂ ਹੈਗੇ, ਮਤਲਬ ਕਿ ਅਲੱਗ-ਅਲੱਗ ਹੀ ਹੈ ਸਾਰੇ?
ਇਹ ਸਾਰੇ ਅਲੱਗ-ਅਲੱਗ ਡਿਜ਼ਾਈਨ ਨੇ, ਅਲੱਗ-ਅਲੱਗ ਕੈਟਾਲੋਗ ਦੇ। ਕੋਈ ਇਹ ਨਹੀਂ ਹੈ ਕਿ ਉਹੀ ਰੰਗ ਦੁਬਾਰਾ ਦੁਬਾਰਾ ਲਗਾਏ ਹੋਏ ਨੇ ਸਾਨੇ।
ਅੱਛਾ ਜੀ, ਠੀਕ ਹੈ ਜੀ।
ਸਾਰੇ ਡਿਜ਼ਾਈਨ ਡਿਫਰੈਂਟ ਡਿਫਰੈਂਟ ਨੇ।
ਜਿਹੜੇ ਹਿਸਾਬ ਨਾਲ ਤੁਸੀਂ ਨੇ ਰੇਟ ਸਸਤਾ ਕਰਿਆ ਹੋਇਆ ਜੀ, ਫਿਰ ਇਸ ਹਿਸਾਬ ਨਾਲ ਤਾਂ ਸਟਾਕ ਖਤਮ ਹੋ ਜਾਊਗਾ ਜੀ।
ਆਪਣੇ ਕੋਲੇ ਦੇਖੋ ਸਟਾਕ ਹੀ ਖਤਮ ਕਰਨਾ ਆਪਾਂ ਨੇ, ਮਾਲ ਵੇਚਣ ਵਾਸਤੇ ਹੀ ਹੈ।
ਹਾਂਜੀ।
ਲੇਕਿਨ ਆਪਣੇ ਕੋਲ ਇੱਕ ਇੱਕ ਡਿਜ਼ਾਈਨ ਦੇ ਦੇਖੋ ਤੁਸੀਂ 5-5, 600, 6-600 ਰੋਲ ਆਪਣੇ ਕੋਲ ਅਵੇਲੇਬਲ ਆ।
ਮਤਲਬ ਕਿ ਇਹ ਨਹੀਂ ਹੈਗਾ ਕਿ ਕਿਸੇ ਨੂੰ ਜੇ ਅੱਜ ਇਹ ਡਿਜ਼ਾਈਨ ਪਸੰਦ ਆ ਗਿਆ ਜੀ, ਵੀ ਇਹ ਨਹੀਂ ਹੈਗਾ ਵੀ ਉਹਨੂੰ ਕਿਤੇ ਕੱਲ੍ਹ ਨੂੰ ਮਿਲੂਗਾ ਨਹੀਂ, ਸਟਾਕ ਫੁੱਲ ਪਿਆ ਇੱਕੋ ਇੱਕ ਨਾਲ ਦਾ ਵੀ।
ਆਹ ਦੇਖੋ। ਹਾਂਜੀ ਹਾਂਜੀ। ਸਟਾਕ ਫੁੱਲ ਪਿਆ, ਦੇਖੋ ਇੱਕੋ ਇੱਕ ਡਿਜ਼ਾਈਨ ਦੇ ਕਈ ਕਈ ਰੈਕ ਆਪਣੇ ਕੋਲ ਭਰੇ ਪਏ ਨੇ ਦੇਖੋ।
ਠੀਕ।